ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਆਪਾਂ ਬਚਨ ਪੜ੍ਹਦੇ ਹਾਂ ਕਿ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਵਾਹਿਗੁਰੂ ਜੀ, ਜੇ ਆ ਮੇਰੀ ਜਿੱਤ ਹੋਈ ਹੈ ਨਾ, ਇਹਦੇ ਵਿੱਚ ਮੇਰਾ ਆਪਣਾ ਕੋਈ ਬਲ, ਕੋਈ ਜ਼ੋਰ ਨਹੀਂ ਹੈ, ਤੁਹਾਡੀ ਕਿਰਪਾ ਹੋਈ ਹੈ ਤੇ ਮੇਰੀ ਜਿੱਤ ਹੋਈ ਹੈ। ਰਣੰ ਜੀਤ ਆਏ ਜਯੰ ਗੀਤ ਗਾਏ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੰਗ ਜਿੱਤ ਕੇ ਵਾਪਸ ਆਏ ਤੇ ਆਉਂਦਿਆਂ ਹੀ ਇਹ ਸੁੱਖ ਦਾ ਸੁਨੇਹਾ, ਇਹ ਖੁਸ਼ੀ ਦੀ ਖਬਰ ਮਿਲੀ ਹੈ ਕਿ ਪਾਤਸ਼ਾਹ ਜੀ, ਤੁਹਾਡੇ ਘਰ ਵਿੱਚ ਸਾਹਿਬਜ਼ਾਦੇ ਦਾ ਆਗਮਨ ਹੋਇਆ ਹੈ, ਸਾਹਿਬਜ਼ਾਦੇ ਦਾ ਜਨਮ ਹੋਇਆ ਹੈ। ਤਾਂ ਉਸ ਵੇਲੇ ਜੰਗ ਜਿੱਤਣ ਦੇ ਕਾਰਨ ਸਤਿਗੁਰਾਂ ਨੇ ਫਿਰ ਆਪਣੇ ਸਾਹਿਬਜ਼ਾਦੇ ਦਾ ਨਾਮ ਰੱਖਿਆ ਸੀ ਅਜੀਤ ਸਿੰਘ, ਤੇ ਨਾਲ ਇਹ ਬਚਨ ਕਹੇ ਸੀ ਵੀ ਤੇਰਾ ਨਾਮ ਵੀ ਅਜੀਤ ਸਿੰਘ ਹੈ ਤੇ ਅਜੀਤ ਸਿੰਘਾ, ਤੂੰ ਕਿਸੇ ਦੇ ਕੋਲੋਂ ਜਿੱਤਿਆ ਨਹੀਂ ਜਾਵੇਂਗਾ। ਅਜੀਤ ਦਾ ਅਰਥ ਹੀ ਇਹ ਹੈ ਜਿਹਨੂੰ ਕੋਈ ਜਿੱਤ ਨਾ ਸਕੇ। ਤੋ ਆਪਣੇ ਜੀਵਨ ਦਾ ਪਹਿਲਾ ਜੰਗ ਸਤਿਗੁਰੂ ਮਹਾਰਾਜ ਜਿੱਤ ਕੇ।